ਆਪ ਜੀ ਦਾ ਸਾਰਿਆਂ ਦਾ Punjabi Visha ਚੈਨਲ ਉੱਤੇ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਫ਼ੀਰੋਜ਼ਦੀਨ ਸ਼ਰਫ਼ ਹੋਰਾਂ ਦੀ ਕਵਿਤਾ ਮਾਂ ਦਾ ਦਿਲ ਬਾਰੇ ਪੜ੍ਹਾਂਗੇ। ਕਵੀ ਨੇ ਇਸ ਕਵਿਤਾ ਦੇ ਵਿੱਚ ਇੱਕ ਅਜਿਹੇ ਕਪੁੱਤਰ ਦੀ ਕਰਤੂਤ ਪੇਸ਼ ਕੀਤੀ ਹੈ ਜੋ ਆਪਣੀਆਂ ਮਾਂ ਦੀਆਂ ਕੁਰਬਾਨੀਆਂ ਨੂੰ ਭੁਲਾ ਕੇ ਪ੍ਰੇਮਿਕਾ ਨੂੰ ਖੁਸ਼ ਕਰਨ ਲਈ ਮਾਂ ਨੂੰ ਹੀ ਮਾਰ ਦਿੰਦਾ ਹੈ। ਪਰ ਦੂਜੇ ਪਾਸੇ ਇਹ ਮਾਂ ਦਾ ਦਿਲ ਹੀ ਹੈ ਜੋ ਮਰ ਕੇ ਵੀ ਪੁੱਤਰ ਦੀ ਸੁੱਖ ਮੰਗਦਾ ਹੈ। ਮਾਂ ਛਾਂ ਜ਼ਿੰਦਗੀ ਦੇ ਨਿੱਕੜੇ ਜਿਹੇ ਦਿਲ ਵਿੱਚ ਸੋਮਾ ਉਹ ਮੁਹੱਬਤਾਂ ਦਾ ਰੱਬ ਨੇ ਪਸਾਰਿਆ, ਅੱਜ ਤੀਕਨ ਜਿਹਦਾ ਕਿਸੇ ਥਾਂ ਤਲਾ ਨਹੀਂ ਲੱਭਾ। ਮਾਰ ਮਾਰ ਟੁੱਬੀਆਂ ਹੈ ਸਾਰਾ ਜੱਗ ਹਾਰਿਆ। ਵੱਡੇ ਵੱਡੇ ਸ਼ਾਇਰਾਂ ਲਿਖਾਰੀਆਂ ਨੇ ਜ਼ੋਰ ਲਾ ਕੇ ਮਾਂ ਦੇ ਪਿਆਰ ਵਾਲਾ ਫੋਟੋ ਹੈ ਉਤਾਰਿਆ। ਮੈਂ ਵੀ ਤਸਵੀਰ ਇੱਕ ਨਿੱਕੀ ਜਿਹੀ ਵਿਖਾਲਣਾ ਹਾਂ, ਸ਼ਾਇਰੀ ਦੇ ਰੰਗ ਨਾਲ ਜਿਹਨੂੰ ਮੈਂ ਸੁਆਰਿਆ। ਕਵੀ ਲਿਖਦਾ ਹੈ ਕਿ ਮਾਂ ਪੁੱਤਰ ਨੂੰ ਪਿਆਰ ਦੀ ਛਾਂ ਦੇਣ ਵਾਲੀ ਹੁੰਦੀ ਹੈ। ਉਸਦੇ ਨਿੱਕੇ ਨਿੱਕੇ ਜਿਹੇ ਦਿਲ ਵਿੱਚ ਰੱਬ ਨੇ ਮੁਹੱਬਤਾਂ ਦਾ ਸੋਮਾ ਪਸਰਿਆ ਹੋਇਆ ਹੈ। ਅੱਜ ਤੱਕ ਮਾਂ ਦੇ ਦਿਲ ਦੀ ਕੋਈ ਥਾਹ ਨਹੀਂ ਪਾ ਸਕਿਆ। ਸਾਰਾ ਸੰਸਾਰ ਇਸ ਵਿੱਚ ਟੁੱਬੀਆਂ ਲਾ ਲਾ ਕੇ, ਅਰਥਾਤ ਇਸ ਦਾ ਹਿਸਾਬ ਕਿਤਾਬ ਲਾ ਲਾ ਕੇ ਥੱਕ ਹਾਰ ਚੁੱਕਾ ਹੈ। ਵੱਡੇ ਵੱਡੇ ਲਿਖਾਰੀਆਂ ਤੇ ਕਵੀਆਂ ਨੇ ਆਪਣੀ ਕਲਪਨਾ ਦਾ ਸਾਰਾ ਜ਼ੋਰ ਲਾ ਕੇ ਮਾਂ ਦੇ ਪਿਆਰ ਦੀਆਂ ਤਸਵੀਰਾਂ ਨੂੰ ਉਤਾਰਨ ਦੇ ਯਤਨ ਕੀਤੇ ਨੇ। ਮੈਂ ਵੀ ਮਾਂ ਦੇ ਪਿਆਰ ਦੀ ਇੱਕ ਨਿੱਕੀ ਜਿਹੀ ਤਸਵੀਰ ਵਿਖਾਉਣਾ, ਜਿਸ ਨੂੰ ਮੈਂ ਸ਼ਾਇਰੀ ਦੇ ਰੰਗ ਵਿੱਚ ਸ਼ਿੰਗਾਰਿਆ ਹੈ। ਸਹਿਕ ਸਹਿਕ ਪੁੱਤ ਲੱਭਾ ਇੱਕ ਮਾਂ ਤਤੜੀ ਨੂੰ, ਲੱਖ ਲੱਖ ਸ਼ੁਕਰ ਉਹਨੇ ਰੱਬ ਦਾ ਗੁਜ਼ਾਰਿਆ। ਹੁੰਦੇ ਤਾਣ ਪੁੱਤ ਨੂੰ ਵੀ ਨਾ ਵਾ ਤੱਤੀ ਪਾਉਣ ਦਿੱਤੀ, ਦੁੱਖ ਵੇਲੇ ਉਹਨੇ ਹਿੱਕ ਆਪਣੀ ਨੂੰ ਠਾਰਿਆ। ਦਿਨਾਂ ਦੇ ਮਹੀਨੇ ਤੇ ਮਹੀਨਿਆਂ ਦੇ ਵਰ੍ਹੇ ਬੀਤੇ, ਬੈਠਾ ਫਿਰ ਰੇੜ੍ਹਿਆ, ਤੁਰਾਇਆ ਤੇ ਖਿਲਾਰਿਆ। ਦੇ ਦੇ ਵਾਰ ਲੋਰੀਆਂ ਮੁਹੱਬਤਾਂ ਅਸੀਸਾਂ ਵਾਲੇ, ਮਾਂ ਨੇ ਮੁਨਾਰਾ ਖੁਸ਼ੀ ਆਸ ਦਾ ਉਸਾਰਿਆ। ਕਵੀ ਕਹਿੰਦਾ ਹੈ ਕਿ ਕਿਸਮਤ ਦੀ ਮਾਰੀ ਇੱਕ ਮਾਂ ਨੂੰ ਸਹਿਕ ਸਹਿਕ ਕੇ ਇੱਕ ਪੁੱਤਰ ਲੱਭਾ। ਉਸਨੇ ਰੱਬ ਦਾ ਲੱਖ ਲੱਖ ਸ਼ੁਕਰ ਕੀਤਾ। ਜਿੰਨਾ ਚਿਰ ਉਸਦੇ ਸਰੀਰ ਵਿੱਚ ਤਾਕਤ ਸੀ, ਉਸਨੇ ਆਪਣੇ ਪੁੱਤਰ ਨੂੰ ਤੱਤੀ ਵਾ ਨਾ ਲੱਗਣ ਦਿੱਤੀ। ਉਸਨੇ ਉਸਦੇ ਦੁੱਖਾਂ ਨੂੰ ਆਪਣੇ ਉੱਤੇ ਝੱਲ ਕੇ ਆਪਣੀ ਹਿੱਕ ਨੂੰ ਠਾਰਿਆ। ਦਿਨ, ਮਹੀਨੇ, ਵਰ੍ਹੇ ਬੀਤਦੇ ਗਏ। ਇਸ ਸਮੇਂ ਵਿੱਚ ਮਾਂ ਦੇ ਉਸ ਪੁੱਤਰ ਨੇ ਪਹਿਲਾਂ ਬੈਠਣਾ, ਫਿਰ ਰਿੜ੍ਹਨਾ, ਫਿਰ ਖੇਡਣਾ ਸਿੱਖਿਆ। ਮਾਂ ਨੇ ਲੋਰੀਆਂ ਤੇ ਮੁਹੱਬਤਾਂ ਦੇ ਦੇ ਕੇ ਖੁਸ਼ੀ ਭਰੀ ਆਸ ਨਾਲ ਆਪਣੇ ਪੁੱਤਰ ਰੂਪ ਮੁਨਾਰੇ ਦੀ ਉਸਾਰੀ ਕੀਤੀ। ਫੁੱਟ ਪਈ ਅੰਗੂਰੀ ਕੱਕੀ ਗੋਰੇ ਗੋਰੇ ਮੁਖੜੇ ਤੇ, ਫੁੱਲ ਵਾਂਗੂੰ ਆਣ ਕੇ ਜਵਾਨੀ ਨੇ ਸ਼ਿੰਗਾਰਿਆ। ਸੱਧਰਾਂ ਮੁਰਾਦਾਂ ਵਾਲੇ ਦਿਨ ਜਦੋਂ ਨੇੜੇ ਢੁੱਕੇ, ਹੋਣੀ ਹੋਰਾਂ ਆਣ ਉਦੋਂ ਚੀਣਾ ਇਹ ਖਿਲਾਰਿਆ। ਤੁਰੇ ਤੁਰੇ ਜਾਂਦੇ ਨੂੰ ਖਲੋਤੀ ਇੱਕ ਸੁੰਦਰੀ ਨੇ ਖਿੱਚ ਕੇ ਦੁਗਾੜਾ ਖੂਨੀ ਨੈਣਾਂ ਵਿੱਚੋਂ ਮਾਰਿਆ। ਕਾਲੇ ਕਾਲੇ ਵਾਲਾਂ ਦਿਆਂ ਕੁੰਡਲਾਂ ਤੇ ਵਲਾਂ ਵਿੱਚ ਚੰਦ ਪੁੱਤ ਮਾਂ ਦਾ ਉਹ ਗਿਆ ਪਰਵਾਰਿਆ।
ਕਵੀ ਲਿਖਦਾ ਹੈ ਕਿ ਜਵਾਨ ਹੋਣ ਤੇ ਉਸ ਮੁੰਡੇ ਦੇ ਗੋਰੇ ਮੁਖੜੇ ਉੱਪਰ ਕੱਕੀਆਂ ਮੁੱਛਾਂ ਫੁੱਟਣ ਲੱਗੀਆਂ ਤੇ ਜਵਾਨੀ ਨੇ ਉਸ ਨੂੰ ਫੁੱਲਾਂ ਵਾਂਗ ਸ਼ਿੰਗਾਰ ਦਿੱਤਾ। ਜਵਾਨ ਹੋਣ ਤੇ ਜਦੋਂ ਸੱਧਰਾਂ ਤੇ ਮੁਰਾਦਾਂ ਵਾਲੇ ਦਿਨ ਨੇੜੇ ਆਏ ਤੇ ਹੋਣੀ ਨੇ ਆਪਣਾ ਚੀਨਾ ਖਿਲਾਰ ਦਿੱਤਾ, ਅਰਥਾਤ ਹੋਣੀ ਆਪਣਾ ਵਾਰ ਕਰਨ ਲੱਗੀ। ਇੱਕ ਦਿਨ ਉਹ ਨੌਜਵਾਨ ਤੁਰਿਆ ਜਾ ਰਿਹਾ ਸੀ। ਇੱਕ ਸੁੰਦਰੀ ਨੇ ਆਪਣੀ ਖੂਨੀ ਅੱਖਾਂ ਵਿੱਚੋਂ ਖਿੱਚ ਕੇ ਵਾਰ ਕੀਤਾ। ਮਾਂ ਦਾ ਚੰਨ ਵਰਗਾ ਪੁੱਤਰ ਕਾਲੀਆਂ ਜ਼ੁਲਫਾਂ ਦੇ ਕੁੰਡਲਾਂ ਤੇ ਵਲਾਂ ਵਿੱਚ ਪਰਵਾਰ ਵਾਂਗ ਘਿਰ ਗਿਆ। ਬਿਟ ਬਿਟ ਵੇਂਹਦੇ ਉਹਨੂੰ ਉਸ ਨਾਰੀ ਪੁੱਛਿਆ, ਇਹ ਇੱਥੇ ਕਿਉਂ ਖਲੋ ਰਿਹਾ ਏਂ ਏਦਾਂ ਤੂੰ ਵਿਚਾਰਿਆ? ਅੱਖੀਆਂ ਨੂੰ ਪੂੰਝਦੇ ਨੇ ਦਿੱਤਾ ਏ ਜਵਾਬ ਅੱਗੋਂ, ਤੇਰੀ ਮੋਹਣੀ ਮੂਰਤ ਉੱਤੇ ਮੈਂ ਹਾਂ ਗਿਆ ਵਾਰਿਆ। ਅੱਖੀਓਂ ਪਰੋਖਿਓਂ ਹੋਣਾ ਹੋ ਮੁਖ ਤੇਰਾ ਮੌਤ ਮੇਰੀ, ਸੋਮਾ ਹੈ ਇਸ ਜ਼ਿੰਦਗੀ ਦਾ ਦਰਸ ਤੇਰਾ ਧਾਰਿਆ। ਕਵੀ ਕਹਿੰਦਾ ਕਿ ਸੁੰਦਰ ਮੁਟਿਆਰ ਨੇ ਉਸ ਨੌਜਵਾਨ ਨੂੰ ਬਿਟ ਬਿਟ ਵੇਖਦਿਆਂ ਦੇਖ ਕੇ ਪੁੱਛਿਆ, ਤੂੰ ਇੱਥੇ ਇਸ ਪ੍ਰਕਾਰ ਕਿਉਂ ਖੜ੍ਹਾ ਹੈ? ਨੌਜਵਾਨ ਨੇ ਅੱਥਰੂ ਪੂੰਝਦਿਆਂ ਉੱਤਰ ਦਿੱਤਾ, ਮੈਂ ਤੇਰੀ ਮਨਮੋਹਣੀ ਮੂਰਤ ਉੱਤੇ ਕੁਰਬਾਨ ਜਾਂਦਾ ਹਾਂ। ਜੇਕਰ ਤੇਰਾ ਸੁੰਦਰ ਮੁਖੜਾ ਮੇਰੀਆਂ ਅੱਖਾਂ ਤੋਂ ਦੂਰ ਹੋਵੇਗਾ ਤਾਂ ਮੇਰੀ ਮੌਤ ਹੋ ਜਾਏਗੀ। ਮੈਂ ਸਮਝਦਾ ਹਾਂ ਕਿ ਤੇਰਾ ਦਰਸ਼ਨ ਹੀ ਮੇਰੀ ਜ਼ਿੰਦਗੀ ਹੈ। ਬੋਲੀ ਮੁਟਿਆਰ ਅੱਗੋਂ, ਪਿਆਰ ਦੇ ਪੁਜਾਰੀਆ ਵੇ, ਮੈਂ ਵੀ ਤੈਨੂੰ ਥੋੜ੍ਹਾ ਜਿਹਾ ਚਾਹੁੰਨੀ ਆਂ ਵੰਗਾਰਿਆ। ਕੱਢ ਕੇ ਲਿਆਵੇਂ ਜੇ ਤੂੰ ਦਿਲ ਮਾਂ ਆਪਣੀ ਦਾ, ਲਾਵਾਂ ਹੀ ਮੈਂ ਤੇਰੇ ਨਾਲ ਲੈ ਲਾਂਗੀ ਕੁਆਰਿਆ। ਅੱਗੋਂ ਕਵੀ ਕਹਿੰਦਾ ਹੈ ਕਿ ਜਵਾਨ ਮੁੰਡੇ ਦੁਆਰਾ ਪ੍ਰਗਟ ਕੀਤੇ ਪਿਆਰ ਨੂੰ ਦੇਖ ਕੇ ਮੁਟਿਆਰ ਨੇ ਉਸ ਨੂੰ ਉੱਤਰ ਦਿੱਤਾ, ਹੇ ਪਿਆਰ ਦੇ ਪੁਜਾਰੀਆ, ਮੈਂ ਵੀ ਥੋੜ੍ਹਾ ਜਿਹਾ ਤੈਨੂੰ ਚਾਹੁੰਨੀ ਕੁਆਰਿਆ, ਪਰ ਮੇਰੀ ਇੱਕ ਮੰਗ ਹੈ, ਜੇਕਰ ਤੂੰ ਆਪਣੇ ਮਾਂ ਦਾ ਦਿਲ ਕੱਢ ਕੇ ਲਿਆਵੇਂ ਤਾਂ ਮੈਂ ਤੇਰੇ ਨਾਲ ਲਾਵਾਂ ਹੀ ਲੈ ਲਵਾਂਗੀ। ਇੰਨੀ ਗੱਲ ਸੁਣੀ ਤੇ ਉਹ ਨੱਸਾ ਨੱਸਾ ਘਰ ਆਇਆ। ਆਣ ਸੁੱਤੀ ਮਾਂ ਦੇ ਕਲੇਜੇ ਛੁਰਾ ਮਾਰਿਆ। ਸ਼ਗਨਾਂ ਦੀ ਮਹਿੰਦੀ ਜਿਹਨੇ ਹੱਥਾਂ ਉੱਤੇ ਲਾਉਣੀ ਸੀ, ਕੋੜੀਆਂ ਸੁਹਾਗ ਗਾਉ ਕੇ ਚੰਨਾ ਮਾਹੀਆ ਤਾਰਿਆ, ਅੱਜ ਉਹਨਾਂ ਦੀ ਰਤ ਵਿੱਚ ਹੱਥਾਂ ਨੂੰ ਹੰਘਾਲ ਕੇ ਤੇ ਵੇਖੋ ਖੂਨੀ ਪੁੱਤ ਨੇ ਪਿਆਰ ਕੀ ਨਿਤਾਰਿਆ। ਉੜਕ ਉੱਥੋਂ ਉੱਠ ਨੱਸ, ਦਿਲ ਲੈ ਕੇ ਮਾਂ ਦਾ ਉਹ, ਉਹਦੇ ਲਈ ਜਿਹਦੇ ਲਈ ਕਹਿਰ ਸੀ ਗੁਜ਼ਾਰਿਆ। ਮਸ਼ੂਕ ਦੁਆਰਾ ਮਾਂ ਦੇ ਦਿਲ ਦੀ ਮੰਗ ਕਰਨ ਤੇ ਜਵਾਨ ਪੁੱਤਰ ਨੱਸਾ ਨੱਸਾ ਘਰ ਆਇਆ ਤੇ ਉਸ ਨੇ ਆਪਣੀ ਸੁੱਤੀ ਮਾਂ ਦੇ ਕਲੇਜੇ ਵਿੱਚ ਛੁਰਾ ਮਾਰ ਦਿੱਤਾ। ਜਿਸ ਮਾਂ ਨੇ ਉਸ ਦੇ ਸ਼ਗਨਾਂ ਦੀ ਮਹਿੰਦੀ ਲਾਣੀ ਸੀ, ਜਿਸ ਨੇ ਚਾਵਾਂ ਦੇ ਕੋੜੀਆਂ ਦੇ ਸੁਹਾਗ ਗਾ ਕੇ ਉਸ ਨੂੰ ਵਿਆਹੁਣਾ ਸੀ, ਅੱਜ ਪੁੱਤਰ ਨੇ ਉਸ ਦੀ ਰਤ ਖੂਨ ਵਿੱਚ ਆਪਣੇ ਹੱਥਾਂ ਨੂੰ ਰੰਗ ਲਿਆ। ਦੇਖੋ, ਖੂਨੀ ਪੁੱਤਰ ਨੇ ਮਾਂ ਦੇ ਪਿਆਰ ਦੀ ਕੀ ਕਦਰ ਪਾਈ। ਅੰਤ ਉੱਥੋਂ ਉਹ ਮਾਂ ਦਾ ਦਿਲ ਲੈ ਕੇ ਉਸ ਵੱਲ ਨੱਸ ਪਿਆ, ਜਿਸ ਦੀ ਖਾਤਰ ਉਸਨੇ ਇਹ ਕਹਿਰ ਗੁਜ਼ਾਰਿਆ ਸੀ। ਐਸਾ ਅੰਨ੍ਹਾ ਹੋ ਗਿਆ ਉਹ ਵਿਸ਼ੇ ਦੇ ਪ੍ਰੇਮ ਵਿੱਚ, ਉੱਚਾ ਨੀਵਾਂ ਰਾਹ ਵੀ ਨਾ ਸੋਚਿਆ ਵਿਚਾਰਿਆ। ਠੇਡਾ ਲੱਗਾ ਡਿੱਗ ਪਿਆ ਮੂਧੜੇ ਮੂੰਹ ਜ਼ਮੀਂ ਉੱਤੇ, ਉਸ ਵੇਲੇ ਮੁੱਠ ਵਿੱਚੋਂ ਦਿਲ ਇਹ ਪੁਕਾਰਿਆ, ਲੱਖ ਲੱਖ ਵਾਰੀ ਤੇਥੋਂ ਵਾਰੀ ਜਾਵੇ ਅੰਬੜੀ ਇਹ, ਸੱਟ ਤਾਂ ਨਹੀਂ ਲੱਗੀ ਮੇਰੇ ਬੱਚਿਆ ਪਿਆਰਿਆ। ਸ਼ਰਫ ਜੀ, ਇਹ ਹੌਸਲਾ ਏ ਮਾਂ ਦੇ ਪਿਆਰ ਦਾ ਈ, ਪੁੱਤ ਹੱਥੋਂ ਮਰ ਕੇ ਵੀ ਮੋਹ ਨਹੀਂ ਵਿਸਾਰਿਆ। ਕਵੀ ਆਖਦਾ ਹੈ ਕਿ ਜਵਾਨ ਪੁੱਤਰ ਕਾਮ ਵਾਸ਼ਨਾ ਦੀ ਮਸਤੀ ਵਿੱਚ ਅਜਿਹਾ ਅੰਨ੍ਹਾ ਹੋ ਗਿਆ ਕਿ ਮਸ਼ੂਕ ਦੀ ਇੱਛਾ ਖਾਤਰ ਮਾਂ ਦਾ ਦਿਲ ਕੱਢ ਕੇ ਲਿਜਾਂਦਿਆਂ ਉਸਨੇ ਉੱਚਾ ਨੀਵਾਂ ਰਸਤਾ ਵੀ ਨਾ ਵੇਖਿਆ। ਉਸ ਨੂੰ ਇੱਕ ਥਾਂ ਠੇਡਾ ਲੱਗਾ ਤੇ ਮੂੰਹ ਭਾਰ ਜ਼ਮੀਨ ਉੱਤੇ ਡਿੱਗ ਪਿਆ। ਉਸ ਦੇ ਡਿੱਗਣ ਤੇ ਉਸ ਦੀ ਮੁੱਠ ਵਿੱਚ ਫੜਿਆ ਮਾਂ ਦਾ ਦਿਲ ਪੁਕਾਰ ਕੇ ਕਹਿਣ ਲੱਗਾ, "ਤੇਥੋਂ ਤੇਰੀ ਮਾਂ ਲੱਖ ਲੱਖ ਵਾਰ ਕੁਰਬਾਨ ਜਾਂਦੀ ਹੈ। ਮੇਰੇ ਵਿੱਚ ਪਿਆਰੇ ਬੱਚੇ, ਤੈਨੂੰ ਕਿਧਰੇ ਸੱਟ ਤਾਂ ਨਹੀਂ ਲੱਗੀ?" ਕਵੀ ਕਹਿੰਦਾ ਹੈ ਕਿ ਇਹ ਮਾਂ ਦਾ ਪਿਆਰ ਦਾ ਹੀ ਹੌਸਲਾ ਹੈ ਕਿ ਉਸਨੇ ਪੁੱਤਰ ਹੱਥੋਂ ਮਰ ਕੇ ਵੀ ਮੋਹ ਨਹੀਂ ਸੀ ਛੱਡਿਆ। ਕੇਂਦਰੀ ਭਾਵ, ਮਾਂ ਸੁੱਖਾਂ ਸੁੱਖ ਕੇ ਪੁੱਤਰ ਨੂੰ ਪ੍ਰਾਪਤ ਕਰਦੀ ਹੈ ਤੇ ਦੁੱਖ ਸਹਿ ਕੇ ਪਾਲਦੀ ਹੈ, ਪਰ ਪੁੱਤਰ ਕਪੁੱਤਰ ਹੋ ਜਾਂਦੇ ਨੇ। ਮਾਂ ਅਜਿਹੇ ਕਪੁੱਤਰ ਦੇ ਹੱਥੋਂ ਕਤਲ ਹੋ ਕੇ ਵੀ ਮਮਤਾ ਨਹੀਂ ਛੱਡਦੀ ਤੇ ਪੁੱਤਰ ਦੀ ਸੁੱਖ ਮੰਗਦੀ ਹੈ। ਇਸ ਤਰ੍ਹਾਂ ਮਾਂ ਦੇ ਮੁਹੱਬਤਾਂ ਭਰੇ ਦਿਲ ਦੀ ਥਾਹ ਕੋਈ ਨਹੀਂ ਪਾ ਸਕਦਾ। ਧੰਨਵਾਦ।